ਤੇ ਪੁੱਛਿਆ ਗਿਆ ਧਰਤੀ ਨੂੰ, ਧਰਤੀ ਕਹਿੰਦੀ ਵੀ ਮੈਂ ਵਿਆਕੁਲ ਹਾਂ, ਤੈਨੂੰ ਭਾਰ ਕਿਹਦਾ ਵਿਆਪਦਾ ਹੈ? ਕਹਿਣ ਲੱਗੀ, ਨਾ ਤਾਂ ਮੇਰੇ ਉੱਪਰ ਜਿਹੜੇ ਪੇੜ ਪੌਦੇ ਨੇ ਉਹਨਾਂ ਦਾ ਮੈਨੂੰ ਭਾਰ ਲੱਗਦਾ ਹੈ, ਮੇਰੇ ਉੱਪਰ ਕਿੰਨੇ ਪਹਾੜ ਨੇ ਅਸਮਾਨ ਨੂੰ ਸੋਹਣੀਆਂ ਟੀਸੀਆਂ ਵਾਲੇ, ਮੈਨੂੰ ਉਹਨਾਂ ਦਾ ਭਾਰ ਵੀ ਨਹੀਂ, ਤੇ ਮੈਨੂੰ ਕਿੰਨੇ ਦਰਿਆ ਨਦੀਆਂ ਨੇ ਸਮੁੰਦਰ ਨੇ ਉਹਨਾਂ ਦਾ ਮੈਨੂੰ ਭਾਰ ਨਹੀਂ ਵਿਆਪਦਾ। ਧਾਰੇ ਭੂਈ ਕਿਰਤ ਘਣ ਮੰਦੀ ਹੂੰ ਮੰਦੇ। ਕਹਿੰਦੀ ਮੰਦਿਆਂ ਤੋਂ ਮੰਦੇ ਜਿਹੜੇ ਮਨੁੱਖ ਨੇ ਉਹ ਮੈਨੂੰ ਮੇਰੇ ਤੇ ਬੋਝ ਲੱਗਦੇ ਨੇ, ਮੈਨੂੰ ਉਹ ਭਾਰੇ ਲੱਗਦੇ ਨੇ, ਉਹਨਾਂ ਦਾ ਭਾਰ ਵਿਆਪਦਾ, ਉਹ ਮੇਥੋਂ ਸਹਿ ਨਹੀਂ ਹੁੰਦਾ।